ਜੈ ਹਿੰਦ। Hoshiarpur Police ਵੱਲੋਂ ਚਲਾਈ ਜਾ ਰਹੀ ਸਾਈਬਰ ਕ੍ਰਾਈਮ ਸੀਰੀਜ਼ ਦੇ ਇਸ ਐਪੀਸੋਡ ਵਿੱਚ ਅਸੀਂ ਗੱਲ ਕਰਾਂਗੇ ਕਾਲ ਮਰਜਿੰਗ ਸਕੈਮ ਸੰਬੰਧੀ। ਤੁਹਾਨੂੰ ਕਿਸੇ ਅਨਨੋਨ ਨੰਬਰ ਤੋਂ ਫੋਨ ਆਏਗਾ, ਤੁਹਾਨੂੰ ਕਹੇਗਾ ਕਿ ਤੁਹਾਡੇ ਦੋਸਤ ਨੇ ਜਾਂ ਕਿਸੇ ਰਿਲੇਟਿਵ ਨੇ ਮੈਨੂੰ ਤੁਹਾਡਾ ਨੰਬਰ ਦਿੱਤਾ ਹੈ। ਜਦੋਂ ਤੁਸੀਂ ਉਹਦੇ ਨਾਲ ਗੱਲ ਕਰ ਰਹੇ ਹੋਵੋਗੇ, ਇਨ ਬਿਟਵੀਨ ਤੁਹਾਨੂੰ ਇੱਕ ਹੋਰ ਨੰਬਰ ਤੋਂ ਕਾਲ ਆਏਗੀ, ਤਾਂ ਤੁਹਾਨੂੰ ਪਹਿਲਾ ਕਾਲਰ ਕਹੇਗਾ ਕਿ ਤੁਸੀਂ ਇਸ ਦੀ ਕਾਲ ਨੂੰ ਉਠਾ ਲਵੋ ਤੇ ਮਰਜ ਕਰ ਲਵੋ। ਜਦੋਂ ਤੁਸੀਂ ਉਸ ਦੀ ਕਾਲ ਨੂੰ ਪਿਕ ਕਰਕੇ ਮਰਜ ਕਰ ਲੈਂਦੇ ਹੋ, O T P automatically ਹੀ ਉਸ ਕਾਲਰ ਨਾਲ ਸ਼ੇਅਰ ਹੋ ਜਾਵੇਗਾ ਤੇ ਤੁਹਾਡੇ ਬੈਂਕ ਅਕਾਊਂਟ ਖਾਲੀ ਹੋ ਜਾਵੇਗਾ। ਇਸ ਸੰਬੰਧੀ ਤੁਸੀਂ ਇਸ ਵੀਡੀਓ ਵਿੱਚ ਵੀ ਦੇਖ ਸਕਦੇ ਹੋ।
हेलो।
हाय, मैं ऋषभ बोल रहा हूँ, खुशी का भाई। I am having an issue with my phone और खुशी का कॉल नहीं लग पा रहा है। She will call you. बस एक सेकंड उनका कॉल मर्ज कर दीजिए, एक इमरजेंसी आ गई है घर पे।
ओके ओके, रुक जा, ये स्कैम है। क्या स्कैम?
ਇਸ ਵੀਡੀਓ ਵਿੱਚ ਦੱਸਿਆ ਗਿਆ ਹੈ ਕਿ ਕਿਸੇ ਵੀ ਅਨਨੋਨ ਨੰਬਰ ਦੇ ਕਹਿਣ ਤੇ ਕਾਲ ਨੂੰ ਮਰਜ ਨਾ ਕਰੋ। ਅਗਰ ਤੁਹਾਨੂੰ ਸ਼ੱਕੀ ਨੰਬਰ ਲੱਗਦਾ ਹੈ ਤਾਂ ਤੁਰੰਤ ਕਾਲ ਨੂੰ ਕੱਟ ਦੇਵੋ। ਅਗਰ ਤੁਸੀਂ ਫਰਾਡ ਦੇ ਸ਼ਿਕਾਰ ਹੋ ਜਾਂਦੇ ਹੋ ਤਾਂ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੋ। ਜਾਗਰੂਕ ਰਹੋ, ਸੁਰੱਖਿਅਤ ਰਹੋ। ਧੰਨਵਾਦ।